ਲਓ ਜੀ ਦੋਸਤੋ, ਹੁਣ ਆਪਾਂ ਤਾਰ ਦਿੰਦੇ ਹਾਂ। ਹੁਣ ਦੇਖੋ ਜੀ, ਤਾਰਨ ਵਾਸਤੇ ਕਿੰਨਾ ਸਮਾਨ ਲਿਆਉਣਾ ਪੈਂਦਾ। ਦੇਖੋ ਦੋਸਤੋ, ਸਾਰਾ ਸਮਾਨ ਤਾਰਨ ਵਾਸਤੇ ਆ। ਲਓ ਜੀ, ਕੈਮਰਾਮੈਨ ਨੂੰ ਫੜਾ ਦਿੰਦੇ ਹਾਂ ਆਪਾਂ ਕੈਮਰਾ। ਤੇ ਲਓ ਜੀ ਮਿੱਤਰੋ, ਹੁਣ ਤਾਰ ਕੇ ਦੇਖਦੇ ਹਾਂ। ਪਹਿਲਾਂ ਤਾਂ ਕੱਢ ਲਈ ਆਪਾਂ ਦੋਸਤੋ ਉਹੀ ਜਿਹਦੇ ਵਿੱਚ ਆਪਾਂ ਨੇ ਪਾਣੀਆਂ ਨੇ ਆਪਾਂ ਨੇ। ਦੇਖੋ ਦੋਸਤੋ, ਲੈਫਟ ਰਾਈਟ ਪਹਿਲਾਂ ਕੱਢਾਂਗੇ ਆਪਾਂ। ਵੀਡੀਓ ਤਾਂ ਦੇਖੀ ਜੀ ਆਪਾਂ ਨੇ, ਐਂ ਜਿਹੇ ਕਰਕੇ। ਨਿਕਲਿਆ?
ਨਹੀਂ।
ਨਿਕਲਿਆ ਨਹੀਂ। ਲਓ ਜੀ ਦੋਸਤੋ, ਨਿਕਲਿਆ ਨਹੀਂ ਹੈਗਾ, ਦੇਖਿਓ ਕੀ ਹੋ ਗਿਆ।
ਨਹੀਂ।
ਲਓ ਜੀ ਦੋਸਤੋ, ਬਹੁਤ ਔਖੇ ਨੇ ਬਈ, ਕੱਢਣੇ ਵੀ ਔਖੇ ਨੇ, ਲਾਣੇ ਵੀ ਔਖੇ ਨੇ। ਲਓ ਜੀ, ਨਿਕਲਿਆ ਦੋਸਤੋ। ਹਾਏ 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 ਹਾਏ, ਪਰ ਬੜਾ ਔਖਾ ਹੈ ਜਿਹੜਾ ਕੈਮੀਕਲ ਆ ਇਹ। ਠੀਕ ਆ ਦੋਸਤੋ। ਲਓ ਜੀ ਮਿੱਤਰੋ, ਤੇ ਹੁਣ ਆਪਣਾ ਇਹ ਤਾਂ ਹੋ ਗਿਆ। ਓਏ ਔਖਾ ਕੰਮ ਆ। ਹੈਲੋ ਦੋਸਤੋ, ਲਓ ਜੀ ਸਵੇਰੇ ਹੋ ਗਈ ਹੈ ਤੇ ਹੋ ਗਿਆ ਅੱਜ ਸ਼ਨੀਵਾਰ ਦਾ ਟਾਈਮ ਹੋ ਗਿਆ ਦੋਸਤੋ। ਤੇ ਲਓ ਜੀ, ਅੱਜ ਇੱਕ ਖੁਸ਼ਖਬਰੀ ਹੈ, ਸਵੇਰੀ ਸਵੇਰੀ ਫੋਨ ਆਇਆ, ਮੇਰੇ ਨਾ ਅੱਖਾਂ ਦੇ ਉਹ ਆ ਗਏ, ਕੀ ਕਹਿੰਦੇ ਹੁੰਦੇ ਨੇ ਉਹ ਪਾਉਣ ਵਾਲੇ, ਕੀ ਕਹਿੰਦੇ ਨੇ? ਲੈਂਸ। ਲੈਂਸ ਆ ਗਏ ਦੋਸਤੋ। ਤੇ ਆਪਾਂ ਅੱਜ ਪਾ ਕੇ ਤੁਹਾਨੂੰ ਦਿਖਾਵਾਂਗੇ ਕਿਵੇਂ ਪੈਣਗੇ। ਤੇ ਆਪਾਂ ਉਹ ਦੇ ਕੇ ਗਿਆ ਏ ਤੇ ਫੜਾ ਗਿਆ ਆਪਣਾ ਯਾਰ ਦੋਸਤ। ਤੇ ਨਹਾ ਧੋ ਕੇ ਆਪਾਂ ਮਿਲਾਂਗੇ ਤੁਹਾਨੂੰ, ਠੀਕ ਹੈ ਦੋਸਤੋ। ਤੇ ਇੱਧਰ ਸਾਰੇ ਪੋਚੇ ਪੂਚੇ ਲਾ ਰਹੇ ਨੇ, ਕਿਉਂਕਿ ਮੈਂ ਨਾ ਸਾਫ਼ ਸਫਾਈ ਚਾਹੀਦੀ ਹੈ ਉਹਨੂੰ ਲੈਂਸ ਨੂੰ ਪਾਉਣ ਵਾਸਤੇ, ਤਾਂ ਇਹ ਸਵੇਰੇ ਸਵੇਰੇ ਸਾਫ਼ ਸਫਾਈ ਕਰ ਰਹੇ ਨੇ, ਦੇਖੋ ਦੋਸਤੋ। ਤੇ ਦੁੱਧ ਵੀ ਆ ਗਿਆ, ਕਹਿੰਦੇ ਦੁੱਧ ਪੀ ਕੇ ਪਾਣੇ ਨੇ ਉਹ। ਲਓ ਜੀ, ਦੁੱਧ ਵੀ ਆ ਗਿਆ, ਦੇਖੋ ਦੋਸਤੋ, ਦੁੱਧ ਵੀ ਆ ਗਿਆ ਸਾਡਾ। ਉਹ ਦੇਖੋ ਜੀ, ਗਰਮ ਹੋਊਗਾ ਦੁੱਧ ਹੁਣ। ਤੇ ਲਓ ਜੀ, ਸਾਰਾ ਕੁਝ ਪਾਣਾ ਸੀ ਨੇ। ਤੇ ਲਓ ਜੀ, ਆਹ ਦੇਖੋ, ਦੇ ਕੇ ਗਏ ਨੇ। ਤੇ ਇਹਨਾਂ ਨੇ ਖੋਲ੍ਹ ਕੇ ਦੇਖ ਵੀ ਲਿਆ ਕਿਹੋ ਜਿਹੇ ਹੁੰਦੇ ਨੇ ਇਹ, ਪਰ ਅਸੀਂ ਨੇ ਅੰਦਰੋਂ ਨਹੀਂ ਖੋਲ੍ਹ ਕੇ ਦੇਖੇ ਦੋਸਤੋ, ਠੀਕ ਆ। ਤੇ ਨਹਾ ਧੋ ਕੇ ਦੇਖਾਂਗੇ ਤੇ ਉਹ ਦੇਖ ਲੈਂਦੇ ਆ ਵੀ ਆਈਸਕ੍ਰੀਮ ਜਦੋਂ ਮੈਂ ਕੱਲ੍ਹ ਖਾ ਲਈ ਸੀ। ਲਓ ਜੀ, ਕੀ ਬਣਾਇਆ? ਲਓ ਜੀ, ਚਾਟ ਬਣਾਈ ਪਈ ਆ। ਹਾਏ ਹਾਏ, ਸਵੀਟ ਕੋਰਨ ਦੀ ਚਾਟ ਆ, ਸਾਡੇ ਪੰਜਾਬੀ 'ਚ ਕਹਿੰਦੇ ਨੇ ਛੱਲੀਆਂ ਕੁਕੜੀਆਂ ਦੀ ਚਾਟ ਬਣਾਈ ਹੋਈ ਆ ਦੋਸਤੋ। ਤੇ ਲਓ ਜੀ, ਨਹਾ ਧੋ ਕੇ ਮਿਲਦੇ ਆ ਫਿਰ, ਠੀਕ ਆ ਦੋਸਤੋ। ਪਹਿਲਾਂ ਨਹਾ ਲਈਏ ਆਪਾਂ ਤੇ ਫੇਰ ਦੇਖਦੇ ਆਪਾਂ, ਠੀਕ ਹੈ ਦੋਸਤੋ। ਹੁਣ ਤਾਂ ਆਪਾਂ ਉੱਠੇ ਆ, ਠੀਕ ਹੈ ਮਿੱਤਰੋ, ਸਾਡੇ ਨਾਲ ਬਣੇ ਰਹੋ। ਲਓ ਦੋਸਤੋ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ, ਪਰ ਆਪਾਂ ਨੇ ਐਨਕਾਂ ਨਹੀਂ ਲਾਈਆਂ ਦੋਸਤੋ, ਕਿਉਂਕਿ ਆਪਾਂ ਪਾਵਾਂਗੇ ਅੱਜ ਲੈਂਜ ਪਾਵਾਂਗੇ ਦੋਸਤੋ, ਲੈਂਜ। ਪਹਿਲਾਂ ਖਾ ਲਈਏ ਰੋਟੀ, ਕਿਤੇ ਰੋਟੀ ਖਾਣ ਤੋਂ ਪਹਿਲਾਂ ਹੀ ਦੇਖ ਲੈਂਦੇ ਹਾਂ, ਕਿਤੇ ਰੋਟੀ ਦਿਖਣੋਂ ਹੀ ਬੰਦ ਹੋ ਜੇ। ਪਹਿਲਾਂ ਰੋਟੀ ਖਾ ਲਈਏ ਦੋਸਤੋ ਆਪਾਂ, ਫੇਰ ਲੈਂਜ ਪਾਵਾਂਗੇ, ਠੀਕ ਹੈ? ਲੈਂਜ ਪਾਵਾਂਗੇ ਆਪਾਂ, ਠੀਕ ਹੈ? ਮੇਰੀ ਹੈਲਪ ਕਰਾਣੀ ਆ ਤੇ ਦੇਖਾਂਗੇ, ਪਹਿਲਾਂ ਆਪਾਂ ਥੋੜ੍ਹੀ ਜਿਹੀ YouTube ਤੇ ਨੌਲੇਜ ਲਵਾਂਗੇ ਕਿਵੇਂ ਪਾਣੀ ਹੈ, ਕਿਵੇਂ ਨਹੀਂ, ਤੇ ਫਿਰ ਆਪਾਂ ਉਵੇਂ ਟਰਾਈ ਕਰਾਂਗੇ। ਦੇਖਾਂਗੇ ਆਪਾਂ ਐਨਕਾਂ ਤੋਂ ਬਿਨਾਂ ਕਿਵੇਂ ਲੱਗਾਂਗੇ। ਐਨਕ ਲਾਣੀ ਨਹੀਂ ਹੈਗੀ ਆਪਾਂ ਨੇ ਅੱਜ, ਦੇਖਦੇ ਹਾਂ ਫਿਰ ਕਿਆ ਜਿਹਾ ਲੱਗਦੇ ਆ, ਕਿਆ ਜਿਹਾ ਨਹੀਂ। ਠੀਕ ਹੈ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ। ਤੇ ਰੋਟੀ ਖਾ ਲਈਏ, ਪਰੌਂਠਾ ਖਾ ਲਈਏ ਦਹੀਂ ਨਾਲ। ਤੇ ਦੋਹੀ ਪੈਣ ਲੱਗ ਰਹੀ ਹੈ ਆਪਣੀ। ਤੇ ਲਓ ਜੀ, ਆਪਾਂ ਫਿਰ ਮਯੰਕ ਰਾਣਾ ਵੀ ਨਹਾ ਲਿਆ ਮੇਰੇ ਨਾਲ, ਰੋਜ਼ ਨਹਾਉਂਦਾ ਮਯੰਕ ਰਾਣਾ ਮੇਰੇ ਨਾਲ, ਰੋਜ਼ ਨਹਾਉਂਦਾ ਮਯੰਕ ਰਾਣਾ। ਦੇਖ ਲਓ ਬਾਈ, ਮਯੰਕ ਰਾਣਾ ਰੋਜ਼ ਨਹਾਉਂਦਾ, ਆਏ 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 ਆਏ, ਰੋਜ਼ ਨਹਾਉਂਦਾ ਮੇਰੇ ਨਾਲ। ਤੇ ਚਲੋ ਜੀ, ਆਪਾਂ ਲੈਂਜ ਪਾਵਾਂਗੇ, ਪਹਿਲਾਂ ਰੋਟੀ ਖਾ ਲਈਏ। ਠੀਕ ਹੈ ਦੋਸਤੋ, ਪਰੌਂਠਾ ਖਾ ਲਈਏ ਇੱਕ ਅੱਧਾ, ਫਿਰ ਲੈਂਜ ਪਾਵਾਂਗੇ। ਓਕੇ। ਹੈਲੋ ਦੋਸਤੋ, ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਸਮਾਪਤ ਹੋ ਗਈਆਂ। ਲਓ ਜੀ, ਪਾਵਾਂਗੇ ਲੈਂਜ ਆਪਾਂ। ਲਿਆਤਾ ਇਹ ਸੀਸਾ ਤੇ ਨਾਲੇ ਹੈਗੇ ਨੇ ਲੈਂਜ ਆਪਣੇ, ਖੋਲ੍ਹ ਲਏ ਆਪਾਂ ਨੇ ਦੋਸਤੋ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਲੈਂਜ ਪਾਉਣ ਵਾਸਤੇ। ਠੀਕ ਆ ਦੋਸਤੋ, ਆ ਜਾ ਬਈ ਨੈਂਸੀ, ਸਾਰੇ ਹੈਲਪ ਕਰਾਣੀ ਆ, ਸੀਸਾ ਫੜ ਕੇ ਰੱਖਣਾ ਪਊਗਾ। ਤੇ ਲੈਂਜ ਕਹਿੰਦੇ ਛੋਟਾ ਜਿਹਾ ਲੈਂਜ ਆ, ਕਦੇ ਗਿਰ ਗਿਆ ਨਾ ਲੱਭਣਾ ਨਹੀਂ ਹੈਗਾ, ਕਹਿੰਦੇ ਮਿਲਦਾ ਨਹੀਂ ਹੈਗਾ, ਇੰਨਾ ਛੋਟਾ ਸਿਲੀਕੋਨ ਦਾ ਬਣਿਆ ਹੁੰਦਾ, ਪਤਲਾ ਜਿਹਾ। ਚਲੋ ਜੀ ਦੋਸਤੋ, ਮੇਰੇ ਨਾਲ ਬਣੇ ਰਹੋ, ਪਾ ਕੇ ਦੇਖਦੇ ਹਾਂ ਲੈਂਜ, ਫਿਰ ਮੈਂ ਕਿੱਦਾਂ ਦਾ ਲੱਗੂਗਾ ਇਹ ਵੀ ਦੇਖਾਂਗੇ ਆਪਾਂ। ਠੀਕ ਆ ਮਿੱਤਰੋ। ਲਓ ਜੀ ਦੋਸਤੋ, ਐਨਕਾਂ ਤਾਂ ਆਪਾਂ ਨੇ ਹੁਣ ਉਰੇ ਰੱਖ ਦਿੰਦੇ ਆ। ਦੇਖੋ ਦੋਸਤੋ, ਤੇ ਲਓ ਜੀ, ਸੀਸਾ ਚੱਕ ਲੈਂਦੇ ਆ ਤੇ ਆਪਾਂ ਨੂੰ ਉਰੇ ਲੈਂਜ ਗਿਰ ਗਿਆ ਦਿਖਣਾ ਨਹੀਂ ਹੈਗਾ। ਆਪਾਂ ਥੋੜ੍ਹਾ ਜਿਹਾ ਇਹਨੂੰ ਐਂ ਕਰ ਲੈਂਦੇ ਆ, ਬਲੈਕ ਕਰ ਲੈਂਦੇ ਆ, ਬਲੈਕ ਤੇ ਦਿਖੂਗਾ ਆਪਾਂ ਨੂੰ। ਤੇ ਲਓ ਜੀ, ਨੈਂਸੀ ਤੂੰ ਇੱਧਰ ਆ ਜਾ, ਸੀਸਾ ਫੜ, ਸੀਸਾ ਫੜ ਕੇ, ਸੀਸਾ ਫੜ ਕੇ ਦੇਖ, ਫੜ, ਸੀਸਾ ਫੜ। ਓਏ ਪਾਵਾਂਗੇ ਲੈਂਜ, ਛਿੱਕ ਮਾਰੀ ਆ, ਛਿੱਕ ਮਾਰੀ। ਆ ਰਹੇ ਸੀ ਸਾਰੇ ਜਣੇ, ਆ ਰਹੇ ਸੀ ਸਾਰੇ ਜਣੇ, ਪਿੱਛੇ ਹੋ ਜਾ ਚਾਹੇ ਹੋਣਾ ਕਿ ਨਹੀਂ, ਆਣੇ ਚਾਹੀਦੇ ਆ ਸੀ। ਲਓ ਜੀ ਦੋਸਤੋ, ਦੇਖੋ ਜੀ, ਬੰਦੇ ਹੋਰ ਵੀ ਆ ਰਹੇ ਨੇ ਸਾਨੂੰ ਲੈਂਜ ਦੇਖ। ਆ ਹੈਗਾ ਇਹ L, ਆ ਹੈਗਾ ਇਹ R, ਆ ਹੈਗਾ L, ਇਹ R, ਇਹ ਰਾਈਟ ਆ, ਇਹ ਲੈਫਟ ਆ। ਠੀਕ ਹੈ ਦੋਸਤੋ, ਤੇ ਪਹਿਲਾਂ ਆਪਾਂ ਪਾਵਾਂਗੇ ਆਹ ਅੱਖ ਦਾ, R, L ਵਾਲਾ, L ਵਾਲਾ ਪਾਵਾਂਗੇ। ਲਓ ਜੀ ਮਿੱਤਰੋ, ਪਾ ਕੇ ਦੇਖਦੇ ਆ ਕਿਵੇਂ ਪਊਗਾ। ਆਹ ਦੀ ਲੈਂਜ ਕਹਿੰਦੇ ਕਿ ਥੋੜ੍ਹਾ ਜਿਹਾ ਆ ਵੀ ਪਾ ਲਿਓ, ਕਹਿੰਦਾ ਕੀ ਹੁੰਦਾ ਇਹ, ਇਹਦੇ 'ਚ ਵਾਟਰ, ਇਹਦਾ ਜਿਹੜਾ ਉਹ ਹੁੰਦਾ ਏ ਕੈਮੀਕਲ, ਉਹ ਵੀ ਪਾਉਣਾ ਚਾਹੀਦਾ। ਇਹ ਆ ਪਿਆ ਲੈਂਜ, ਤੁਹਾਨੂੰ ਦਿਖ ਰਿਹਾ ਦੋਸਤੋ? ਤੁਹਾਨੂੰ ਦਿਖ ਰਿਹਾ ਇਹ? ਲਓ ਜੀ ਦੇਖੋ ਜੀ, ਇਹ ਲੈਂਜ ਆ, ਬੜਾ ਬਰੀਕ ਆ ਉਹ ਲੈਂਜ। ਤੇ ਲਓ ਜੀ ਮਿੱਤਰੋ, ਆਪਾਂ ਸਟਾਰਟ ਕਰਦੇ ਹੋਏ, ਸਟਾਰਟ ਕਰਦੇ ਆ। ਵੀਡੀਓ ਆਪਾਂ ਨੇ YouTube ਤੇ ਦੇਖ ਲਈ ਤੀ, ਕਹਿੰਦੇ ਪਹਿਲਾਂ ਇਹਨੂੰ ਐਂ ਕਰਕੇ ਇਹਦਾ ਕੈਪ ਜਿਹਾ ਇਹ ਐਂ ਬਣਾ ਲਓ, ਐਂ ਬਣਾ ਕੇ ਕੈਪ, ਇਹ ਦਿਖਾ, ਇੱਧਰ ਨੂੰ ਦਿਖਾ ਸੀਸਾ, ਇੱਧਰ ਦਿਖਾ ਪੁੱਤ ਸੀਸਾ, ਐਂ ਕਰਕੇ ਐਂ।
नीचे रखा करें, फिर आँख ऊपर से नीचे लिया मैं डल जाए सेकंड में। है ना नन्हे? मेरा मयंक भी डाल देगा।
नीचे आ रहा है।
ਉਹ ਗਿਰ ਗਿਆ, ਗਿਰ ਗਿਆ, ਗਿਰ ਗਿਆ, ਗਿਰ ਗਿਆ। ਦੇਖ ਲਓ ਦੋਸਤੋ। ਓਏ ਹੋਏ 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 ਹੋਏ। ਹਾਏ, ਪਿਆ ਨਹੀਂ ਹੈਗਾ, ਔਖਾ ਕੰਮ ਆ ਕੁੱਲ ਮਿਲਾ ਕੇ। ਇਹ ਯਾਰ ਉਹ ਕੁੜੀ ਜੀ ਨੇ ਤਾਂ ਮਿੰਟਾਂ 'ਚ ਪਾ ਲਿਆ ਸੀ ਯਾਰ YouTube ਤੇ ਯਾਰ। ਉਹਨਾਂ ਤਾਂ ਐਂ ਲਾ ਲਿਆ ਜਿਵੇਂ ਉਹਨਾਂ
कुड़ी है, कुड़ियों में दिमाग पता कितना हो।
ਦਿਮਾਗ हाँ। ਇਹੋ ਜਿਹੇ ਕੰਮਾਂ 'ਚ ਹੁੰਦਾ?
ना, सारे कामों में हो, ये कोई काम नहीं है।
ਇੱਧਰ ਨੂੰ ਕਰ ਪੁੱਤ ਤੂੰ।
करके दिखा।
ਮੇਰੇ ਜਮੀ ਆਹ ਕਰਦੀ ਨਹੀਂ ਹੈਗੀ ਯਾਰ।
जब ये काम नहीं है तो करके दिखाओ सेकंड में।
ਓ, ਬੋਲ ਨਾ ਹੁਣ। ਕੈਪ ਟੇਢਾ ਯਾਰ, ਤਾਂ ਹੀ ਨਹੀਂ ਲੱਗ ਰਿਹਾ।
मेरा नन्नू लगा।
ਓਏ।
मेरा नन्नू। चल फिर मनाओ।
ਓਏ ਹੋਏ, ਪੈ ਗਿਆ ਸੀ ਯਾਰ, ਮੈंने ਫੇਰ ਕੱਢ ਲਿਆ ਯਾਰ। ਓਹੋ। ਲੋ ਜੀ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਤੁਹਾਨੂੰ ਦਿਖ ਹੀ ਰਹੀਆਂ ਨੇ, ਪਰ ਲੈਂਜ ਆਪਣੇ ਤੋਂ ਪੈ ਨਹੀਂ ਰਿਹਾ। ਕੀ ਬਣੂਗਾ ਯਾਰ, ਕੀ ਬਣੂਗਾ? ਗਲਤੀ ਕਰੀ ਆਪਾਂ ਨੇ ਨਾ, ਉਹਦੇ ਲਵੇ ਜਾ ਕੇ ਥੋੜ੍ਹਾ ਜਿਹਾ ਉਹ ਤੋਂ ਪਹਿਲੀ ਵਾਰ ਪਵਾਉਣਾ ਸੀ ਆਪਾਂ ਨੇ, ਪਰ ਉਹਨਾਂ ਦਾ ਯਾਰ YouTube ਤੇ ਤਾਂ ਮਿੰਟਾਂ 'ਚ ਪਾਤਾ ਸੀ। ਆਜੋ, ਆਜੋ, ਲਵੇ ਆਜੋ, ਲਵੇ, ਲਵੇ, ਲਵੇ ਆਜੋ, ਲਵੇ, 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 ਲਵੇ।
मुझे लगता है बहुत दिन हो जाएंगे ऐसे तो।
ਓ ਯਾਰ, ਪੈ ਹੀ ਨਹੀਂ ਰਿਹਾ, ਕੀ ਗੱਲ ਹੋ ਗਈ? ਓ ਯਾਰ, ਬੜਾ ਔਖਾ ਹੈ, ਬੜਾ ਔਖਾ ਹੈ ਦੋਸਤੋ, ਲੈਂਜ ਪਾਉਣਾ ਬਾਈ ਬਹੁਤ ਔਖਾ। ਪੈ ਹੀ ਨਹੀਂ ਰਿਹਾ, ਪਤਾ ਨਹੀਂ ਕੀ ਹੋ ਗਿਆ ਕੀ ਨਹੀਂ। ਹਵਾ ਚੱਲ ਰਹੀ ਹੈ ਉਧਰ, ਹਵਾ ਆ ਰਹੀ ਹੈ ਪਰਲੇ ਪਾਸੋਂ ਤੋਂ। ਬੀਬੀ, ਆ ਦਰਵਾਜ਼ਾ ਭੇੜ ਦੇ, ਹਵਾ ਆ ਰਹੀ ਹੈ। ਲਓ, ਇੱਧਰ ਨੂੰ ਕਰ ਸੀਸਾ, ਐਂ ਜੀ ਕਰ ਸੀਸਾ, ਐਂ ਜੀ, ਇਹ ਉਰੇ ਜੀ। ਲਓ ਜੀ, ਆ ਜਾਓ ਮਿੱਤਰੋ।
डल गया।
ਹਾਏ ਹਾਏ। ਲਓ ਜੀ ਦੋਸਤੋ, ਪੈ ਗਿਆ ਲੱਗਦਾ ਮੈਨੂੰ। ਪੈ ਗਿਆ ਪੁੱਤ? ਹੈਂ? ਲਓ ਜੀ, ਇੱਕ ਤਾਂ ਪੈ ਗਿਆ ਜੀ। ਲਓ ਜੀ, ਅਸਰ ਤਾਂ ਕੋਈ ਇੰਨਾ ਨਾ ਖਾਇਆ ਨਹੀਂ ਕੋਈ ਕਿ ਪਾਣੀ ਜਿਹਾ ਸੁੱਕੂਗਾ, ਪਾਣੀ ਆ ਦੇ, ਪਾਣੀ ਆ।
ਲਓ ਜੀ, ਕਿਹੋ ਜਿਹਾ ਲੱਗ ਰਿਹਾ ਮੈਂ? ਲਓ ਜੀ ਦੋਸਤੋ, ਕਿਹੋ ਜਿਹਾ ਲੱਗ ਰਿਹਾ? ਲਓ ਜੀ, ਹੁਣ ਆ ਗਈ ਆਪਣੀ ਦੂਜੇ ਪਾਸੇ ਦੀ ਵਾਰੀ ਆ ਗਈ। ਇਹ ਤਾਂ ਆਪਾਂ ਭੇੜਦੇ ਢੱਕਣ, ਇਹ ਤਾਂ ਹੋ ਗਿਆ ਜੀ ਆਪਣਾ ਲੈਫਟ ਵਾਲਾ। ਹੁਣ ਭੇੜਾ ਲਾਵਾਂਗੇ ਰਾਈਟ ਵਾਲਾ ਦੋਸਤੋ, ਇਹਦੇ 'ਚ ਵੀ ਥੋੜ੍ਹਾ ਜਿਹਾ ਪਾ ਲੈਂਦੇ।
डाल आप रहे हो, आंसू मेरे निकल रहे हैं।
ਲਓ ਜੀ, ਦੇਖੋ ਜੀ ਵੀ ਸੋਹਣੀ ਖੜੀ ਹੈ ਕੈਮਰਾ ਲਈ, ਕਹਿੰਦੀ डाल आप रहे हो, आंसू मेरे निकल रहे हैं। ऐसे ही होता है, ऐसे ही। ਲਓ ਜੀ, ਹੁਣ ਦੂਜੇ ਵਾਰੀ ਆ, ਦੂਜੇ ਲੈਂਜ ਦੀ ਵਾਰੀ ਆ ਦੋਸਤੋ। ਆਪਾਂ ਨੇ ਕਦੇ ਪਾਏ ਤਾਂ ਕਰੇ ਹੈ ਨਹੀਂ। ਲਓ ਜੀ, ਆ ਜਾਓ ਕੈਮਰਾਮੈਨ ਤੇ ਸੀਸਾ ਮੈਨ।
डल गया? नहीं।
ਓਏ, ਲੈ ਕਹਿੰਦੀ ਡਲ ਗਿਆ, ਗਿਰ ਗਿਆ ਕਹਿੰਦੀ।
डल गया था, आपने आंखें वो कर ली।
आंखें झपकी जाती हैं, आंखें बहुत तेज होती हैं, आंखें ना तेज होती हैं, बहुत तेज होती हैं आंखें, पास कुछ लगने नहीं देती। शीशा ना हिला। ਕਿੱਥੇ ਆ?
लग गया।
ਲੱਗ ਗਿਆ? ਦੇਖਾਂ। ਲਓ ਜੀ ਦੋਸਤੋ, वो फैसला हो गया, सक्सेस हो गया दोस्तों। दो तीन वीडियो देखी थी हमने, दो तीन वीडियो सिर्फ, है ना? दो देखी, तीन देखी थी, दो तीन?
दो ही।
दो वीडियो देखी थी हमने, दो वीडियो में हमने अपने आंखों के लेंस डाल लिए दोस्तों। और मैं कैसा लग रहा हूँ? ਆਏ ਹਾਏ ਹਾਏ ਹਾਏ, ਥੋੜ੍ਹਾ ਜਿਹਾ ਕਹਿੰਦੇ ਅੱਖਾਂ ਨੇ ਉਹ ਨਹੀਂ ਕਰਨਾ, ਬਸ ਮਾਮੂਲੀ ਮਾਮੂਲੀ ਜਿਹਾ ਜਿਹੜਾ ਪਾਣੀ ਆ ਉਹ ਪੂੰਝਣਾ ਹੈ। ਲਓ ਜੀ, ਆਹ ਮੇਰੀ ਐਨਕਾਂ ਨੇ ਤੇ ਆਹ ਲੈਂਜ ਪਾ ਲਏ। ਤੇ कैसा लग रहा है ਪੁੱਤ? कैसा लग रहा?
बहुत।
ਹੈਂ? ਲਓ ਜੀ ਦੋਸਤੋ, ਲੈਂਜ ਪਾ ਲਏ ਨੇ ਮਿੱਤਰਾਂ ਨੇ। ਆਏ ਹਾਏ, ਐਨਕਾਂ ਉਤਰ ਰਹੀਆਂ ਮੇਰੀਆਂ। ਆਏ ਹਾਏ, ਮੋਟੂ ਪਤਲੂ ਹੋ ਗਿਆ ਹੈ ਕੰਮ। ਲਓ ਜੀ ਦੋਸਤੋ, ਆਪਾਂ ਨੇ, ਲਓ ਜੀ, ਫੜੋ ਆਪਣਾ, ਆਹ ਚੱਕੋ ਆਪਣੀਆਂ ਐਨਕਾਂ ਆਈਆਂ, ਇਹ ਕੰਮ ਆਣਗੀਆਂ ਰਾਤ ਨੂੰ, ਸੁੱਟ ਨਾ ਦਿਓ ਕਿਤੇ। ਲਓ ਜੀ ਦੋਸਤੋ, ਕੈਮਰਾ ਫੜਾਓ, ਹੁਣ ਆਪਾਂ ਵਲੌਗ ਬਣਾਈਏ। ਤੇ ਲਓ ਜੀ, ਦੇਖ ਲਓ ਜੀ, ਇੰਨੇ ਮਿੰਟ ਦਾ ਵਲੌਗ ਬਣ ਗਿਆ ਆਪਣਾ ਤੇ ਲੈਂਜ ਆਪਾਂ ਨੇ ਪਾ ਲਿਆ ਏ। ਆਪਾਂ ਸਾਰਿਆਂ ਦਾ ਹੁਣ ਰਿਵਿਊ ਲੈਂਦੇ ਆ। ਪਹਿਲਾਂ ਨੈਂਸੀ, ਕਿਹੋ ਜਿਹਾ ਲੱਗ ਰਿਹਾ ਮੈਂ? ਠੀਕ ਲੱਗ ਰਿਹਾ? ਲਓ ਜੀ, ਸੁਨੇਹਾ ਕਿੱਦਾਂ ਦਾ ਲੱਗ ਰਿਹਾ? ਠੀਕ ਲੱਗ ਰਿਹਾ? ਲਓ ਜੀ, ਸਾਰਿਆਂ ਨੂੰ ਵਧੀਆ ਲੱਗ ਰਿਹਾ ਏ। ਤੇ ਅੰਦਰ ਜਾ ਕੇ ਵੀ ਦੇਖ ਲੈਂਦੇ ਆ ਆਪਾਂ। ਲਓ ਜੀ ਦੋਸਤੋ, ਦੇਖੋ ਕਿੱਦਾਂ ਲੱਗ ਰਿਹਾ ਹੈ, ਕਿਹੋ ਜਿਹਾ ਲੱਗ ਰਿਹਾ ਬੀਬੀ? ਠੀਕ ਲੱਗ ਰਿਹਾ? ਠੀਕ ਆ?
ਹਾਂ।
ਲਓ ਜੀ, ਠੀਕ ਆ। ਮਿਆਂਗਣਾ ਨੇ, ਉਹ ਦੇਖੋ ਮਿਆਂਗਣਾ ਦੇਖ, ਠੀਕ ਲੱਗ ਰਿਹਾ ਹੁਣ ਮੈਂ? ਠੀਕ ਆ?
ਚਸ਼ਮੇ में ਸੋਹਣੇ
ਲਓ ਜੀ, ਕਹਿੰਦੇ ਚਸ਼ਮੇ 'ਚ ਸੋਹਣੇ ਲੱਗਦੇ ਹੋ ਜ਼ਿਆਦਾ ਕਹਿੰਦੇ। ਲਓ ਜੀ, ਚਸ਼ਮਾ ਉਤਾਰਨ ਵਾਸਤੇ ਤਾਂ ਲੈਂਜ ਲਿਆਂਦਾ ਏ, ਕਹਿੰਦੇ ਚਸ਼ਮੇ 'ਚ ਸੋਹਣੇ ਲੱਗਦੇ ਹੋ ਤੁਸੀਂ ਜ਼ਿਆਦਾ। ਸਹੀ ਗੱਲ ਆ ਇਹ? ਲੈ ਇਹ ਵੀ ਕਹਿੰਦੇ ਲੈ ਲੈ, ਹੁਣੇ ਤਾਂ ਕਹਿੰਦੇ ਤੁਸੀਂ ਠੀਕ ਲੱਗ ਰਿਹਾ, ਹੁਣੇ ਕਹਿੰਦੇ ਦੇਖਾਂ ਸ਼ੀਸ਼ੇ 'ਚ ਦੇਖ ਲੈਂਦੇ ਆ। ਠੀਕ ਆ ਯਾਰ। ਲਓ ਜੀ ਦੋਸਤੋ, ਲੈਂਜ ਆਪਾਂ ਨੇ ਪਾ ਲਏ ਨੇ ਤੇ ਪਤਾ ਨਹੀਂ ਚੱਲ ਰਿਹਾ ਕਿ ਮੈंने ਲੈਂਜ ਲਾਏ ਹੋਏ ਨੇ ਕਿ ਚਸ਼ਮਾ ਉਤਾਰਿਆ ਹੋਇਆ, ਪਤਾ ਲੱਗ ਰਿਹਾ ਹੈ? ਲਓ ਜੀ ਦੋਸਤੋ, ਕੋਈ ਪਤਾ ਨਹੀਂ ਚੱਲ ਰਿਹਾ। ਚਲੋ ਫਿਰ ਤਾਂ ਵਧੀਆ ਹੈ। ਚਲੋ ਜੀ, ਆਪਾਂ ਦੋਸਤੋ ਹੁਣ ਚੱਲਦੇ ਹਾਂ ਸ਼ਾਪ ਤੇ, ਉਹਨਾਂ ਨੂੰ ਵੀ ਦੇਖਾਂਗੇ ਆਪਾਂ ਕਿਹੋ ਜਿਹੇ ਲੱਗ ਰਹੇ ਹਾਂ। ਸ਼ਾਪ ਤੇ ਜਾ ਕੇ ਦੋ ਤਿੰਨ ਬੰਦੇ ਹੈਗੇ ਨੇ ਆਪਣੇ, ਉਹਨਾਂ ਤੋਂ ਰਿਵਿਊ ਲਵਾਂਗੇ ਆਪਾਂ, ਠੀਕ ਆ ਦੋਸਤੋ, ਰਿਵਿਊ ਲਵਾਂਗੇ, ਠੀਕ ਆ ਮਿੱਤਰੋ। ਹੈਲੋ ਦੋਸਤੋ, ਲਓ ਜੀ ਆ ਗਏ ਹਾਂ ਸ਼ਾਪ ਤੇ। ਸ਼ਾਪ ਤੇ ਮਾਲ ਵੀ ਆ ਗਿਆ। ਦੇਖੋ ਦੋਸਤੋ, ਮਾਲ ਆਇਆ ਹੈ ਸ਼ਾਪ ਤੇ ਸਾਰਾ। ਤੇ ਲਓ ਜੀ, ਆਪਾਂ ਲੈਂਜ ਵੀ ਪਾ ਲਿਆ ਹੈ। ਲੈਂਜ ਕਿੱਦਾਂ ਦੇ ਲੱਗ ਰਹੇ ਨੇ? ਠੀਕ ਲੱਗ ਰਹੇ ਨੇ ਪਾਏ ਹੋਏ? ਵਧੀਆ ਲੱਗ ਰਹੇ ਨੇ?
ਲੈਂਜ ਕੋਈ ਦੱਸ ਥੋੜੀ ਸਕਦਾ, ਤੈਨੂੰ ਪਤਾ ਹੀ ਨਹੀਂ ਲੱਗਦਾ ਕਿ ਲੈਂਜ ਹੈਗੇ ਨੇ ਕਿ ਨਹੀਂ।
ਲਓ ਜੀ ਦੋਸਤੋ, ਵਧੀਆ ਲੱਗ ਰਹੇ ਨੇ ਲੈਂਜ ਪਾਏ ਹੋਏ ਤਾਂ, ਆਪਣੇ ਕਹਿੰਦੇ ਨੇ ਸਾਰੇ ਕਿ ਵਧੀਆ ਲੱਗ ਰਹੇ ਨੇ ਪਾਏ ਹੋਏ।
ਕਿਹੜੇ ਲੈਂਜ ਨੇ?
ਲੈਂਜ ਨੇ ਨਿਗਾਹ ਵਾਲੇ ਨੇ ਲੈਂਜ ਦੋਸਤੋ, ਨਿਗਾਹ ਵਾਲੇ। ਲਓ ਜੀ ਦੋਸਤੋ, ਮਾਲ ਆ ਗਿਆ, ਸਾਰਾ ਕੁਝ ਆ ਗਿਆ, ਆ ਜਾਓ ਹੁੰਮ ਹੁਮਾ ਕੇ। ਤੇ ਲਓ ਜੀ, ਮਿਲਦੇ ਆ ਫਿਰ ਆਪਾਂ, ਠੀਕ ਹੈ ਦੋਸਤੋ। ਸਬਜ਼ੀ ਸੁਬਜ਼ੀ ਲੈ ਕੇ ਜਾਵਾਂਗੇ ਘਰੇ ਹੁਣ, ਠੀਕ ਆ। ਨੈਂਸੀ ਨੇ ਲਾਤੀ ਜੋਤ ਬੱਤੀ। ਤੇ ਚਲੋ ਜੀ, ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ। ਮਾਲ ਸਾਰਾ ਆਇਆ ਹੋਇਆ ਆਪਣੇ ਲਵੇ। ਦੇਖੋ ਜੀ, ਸਾਡੇ ਸਰਦਾਰ ਸਾਹਿਬ ਜੀ ਸਵੇਰੇ ਸਵੇਰੇ ਸੌ ਵੀ ਰਹੇ ਨੇ। ਦੇਖੋ, ਇਹ ਸਾਡੇ ਨਾ, ਇਹ ਰਾਤ ਨੂੰ ਡਿਊਟੀ ਜਾਂਦੇ ਨੇ, ਦਿਨੇ ਉਰੇ ਲਾਉਂਦੇ ਨੇ, ਦੋ ਦੋ ਡਿਊਟੀਆਂ ਕਰਦੇ ਨੇ ਇਹ, ਤਾਂ ਕਰਕੇ ਹਰ ਸੌ ਰਹੇ ਨੇ। ਪਤਾ ਨਹੀਂ ਕੀ ਕਰ ਰਹੇ ਨੇ, ਇਹ ਪਤਾ ਨਹੀਂ ਹੈਗਾ ਮੈਨੂੰ। ਪਰ ਦੇਖੋ ਜੀ, ਮਾਲ ਏ ਮਾਲ ਆਇਆ ਹੋਇਆ ਸ਼ਾਪ ਤੇ, ਆ ਜਾਓ ਹੁੰਮ ਹੁਮਾ ਕੇ, ਠੀਕ ਹੈ ਦੋਸਤੋ। ਤੇ ਜੋਤ ਬੱਤੀ ਲੱਗ ਰਹੀ ਹੈ, ਦੇਖੋ ਜੀ, ਜੋ ਨੈਂਸੀ ਲਾ ਰਹੀ ਹੈ ਜੋਤ ਬੱਤੀ, ਕਿਉਂਕਿ ਇਹਨਾਂ ਨੂੰ ਪੈ ਗਈਆਂ ਛੁੱਟੀਆਂ। ਤੇ ਲਓ ਜੀ, ਮਿਲਦੇ ਹਾਂ ਫਿਰ ਆਪਾਂ, ਠੀਕ ਹੈ ਮਿੱਤਰੋ। ਲੋ ਮਿੱਤਰੋ, ਲਓ ਜੀ, ਲਿਆ ਹੈ ਤੋਰੀਆਂ। ਦੇਖੋ ਜੀ, ਤੋਰੀਆਂ, ਸਵਾਗਤ ਕਰ ਰਹੇ ਨੇ ਤੋਰੀਆਂ। ਦੇਖੋ ਜੀ, ਬੰਦੇ ਬਾਹਰ ਬੈਠ ਕੇ ਸਵਾਗਤ ਕਰ ਰਹੇ ਨੇ ਤੋਰੀਆਂ ਦਾ। ਲਓ ਜੀ, ਮਿਆਂਕਣ ਵਾਲੇ ਨੂੰ ਦੇਖ ਲਓ ਮਿੱਤਰੋ, ਮਿਆਂਕਣ ਵਾਲਿਆਂ ਨੂੰ, ਓਏ ਹੋਏ ਹੋਏ। ਹਾਏ, ਲਓ ਜੀ ਮਿੱਤਰੋ, ਤੋਰੀਆਂ ਆ ਗਈਆਂ ਨੇ। ਇੱਧਰ ਸੁਨੇਹਾ ਪਤਾ ਨਹੀਂ ਕੀ ਕਰ ਰਹੀ ਆ। ਇਹਨੂੰ ਮੈਨੂੰ ਪੱਕਾ ਪਤਾ ਕਿ ਚੌਲਾਂ ਨੂੰ ਕੁਛ ਕਰ ਰਹੀ ਹੋਊਗੀ ਇਹ। ਇਹ ਚੌਲਾਂ ਵਾਸਤੇ ਹੀ ਕੁਛ ਕਰ ਰਹੀ ਹੈ। ਲਓ ਜੀ, ਉਹ ਹੁੰਦੇ ਨਹੀਂ ਕਹਿੰਦੇ, एक बिहारी सब पे भारी, ਇੱਕ ਸੋਹਣੀ ਚੌਲਾਂ ਦੀ ਕਸੌਣੀ। ਲਓ ਜੀ ਦੋਸਤੋ, ਤੇ ਦੇਖੋ ਜੀ, ਚੌਲ ਖਾਂਦੀ ਹੈ ਸਭ ਤੋਂ ਵੱਧ ਇਹ। ਤੇ ਲਓ ਜੀ ਮਿੱਤਰੋ, ਐਸੀ ਹੋ ਗਿਆ ਹੈ। ਠੀਕ ਬਾ, क्या हाल बा, कैसन बनी है? ठीक बनी है?
अभी बन रही है।
अभी बन रहा है दोस्तों, अभी बन रहा है। ਠੀਕ ਹੈ ਮਿੱਤਰੋ, ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਥੋੜੀ ਦੇਰ 'ਚ। ਠੀਕ ਹੈ ਮਿੱਤਰੋ, ਆ ਗਏ ਹੁਣ ਤੇ ਵੀਡੀਓ ਬਣਾਵਾਂਗੇ। ਠੀਕ ਹੈ ਮਿੱਤਰੋ। ਲਓ ਜੀ ਦੋਸਤੋ, ਆ ਗਏ ਅਸੀਂ ਘਰੇ ਤੇ ਲਓ ਜੀ, ਲੈ ਕੇ ਆਏ ਆ ਜੋ ਕਿ ਆਪਾਂ ਨੇ ਕੇਕ ਦਿੱਤਾ ਸੀ, ਉਹਦਾ ਬਾਕਸ ਆ ਗਿਆ ਹੈ ਤੇ ਨਾਲੇ ਉਹਦਾ ਪਲੇਟ ਆ ਗਈ ਹੈ। ਦੇਖੋ ਜੀ, ਅਸੀਂ ਲੈ ਕੇ ਆਏ ਆ ਮਾਧਵ ਰਾਣਾ ਤੇ ਜੋ ਮੱਕੀ ਦੇ ਦਾਣੇ ਬਣਾਏ ਤੇ ਅਸੀਂ ਨੇ ਨਾ, ਉਹ ਵੀ ਲੈ ਕੇ ਖਾ ਲਏ ਉਹਨਾਂ ਨੇ ਮੱਕੀ ਦੇ ਦਾਣੇ ਤਾਂ। ਤੇ ਇੱਧਰ ਬਣਾਈ ਆ ਸਬਜ਼ੀ। ਕਾਹਦੀ ਸਬਜ਼ੀ ਬਣਾਈ ਆ?
ਤੋਰੀ ਬਣਾਈ ਆ ਦੋਸਤੋ, ਤੋਰੀਆਂ ਦੀ ਸਬਜ਼ੀ। ਦੇਖੋ ਦੋਸਤੋ, ਬਾਲਟੀ ਤੋਰੀਆਂ ਦੀ ਫੀਲਿੰਗ ਤਾਂ ਇਹ ਹੋਟਲ ਵਾਲੀ ਲੈਂਦੇ ਨੇ ਬਾਲਟੀ 'ਚ ਪਾ ਪਾ ਕੇ। ਲਓ ਜੀ ਮਿੱਤਰੋ, ਹੋਰ ਦੇਖਦੇ ਹਾਂ ਕੀ ਆ ਫਰਿੱਜ 'ਚ। ਲਓ ਜੀ, ਫਰਿੱਜ 'ਚ ਲੱਸੀ ਵੀ ਆ, ਸਾਰਾ ਕੁਛ ਆਈਟਮਾਂ ਪਈਆਂ ਨੇ ਬਾਈ। ਲਓ ਜੀ, ਇਹ ਨਿਕਲ ਗਿਆ ਹੈ, ਡੱਬਾ ਨਿਕਲ ਗਿਆ ਹੈ ਕੇਕ ਵਾਲਾ। ਤੇ ਲਓ ਜੀ ਦੋਸਤੋ, ਚਲੋ ਜੀ, ਆਪਾਂ ਨਾ ਥੋੜ੍ਹਾ ਜਿਹਾ ਜਿਹੜੇ ਆਪਾਂ ਨੇ ਲੈਂਜ ਪਾਏ ਹੋਏ ਨੇ ਉਹ ਕੱਢ ਦਿੰਦੇ ਆ ਤੇ ਐਨਕ ਲਾਵਾਂਗੇ ਥੋੜ੍ਹਾ ਜਿਹਾ, ਠੀਕ ਹੈ ਦੋਸਤੋ। ਤੇ ਪਾਣੀ ਆਈ ਜਾਂਦਾ ਅੱਖਾਂ 'ਚ, ਲੈਂਜ ਪਾ ਕੇ ਪਾਣੀ ਆਈ ਜਾਂਦਾ ਅੱਖਾਂ 'ਚ। ਤੇ ਆਪਾਂ ਇਹਨਾਂ ਨੂੰ ਅੱਜ ਹੁਣ ਕੱਢ ਦਿੰਦੇ ਹਾਂ। ਹੁਣ ਕੱਢਦੇ ਹੋਏ ਦੇਖਦੇ ਹਾਂ ਕਿੱਦਾਂ ਦਾ, ਕਿਵੇਂ ਨਿਕਲਣਗੇ, ਠੀਕ ਹੈ ਦੋਸਤੋ। ਕੱਢਦੇ ਹੋਏ ਦੀ ਵੀਡੀਓ ਦੇਖੀ ਅਸੀਂ, ਠੀਕ ਹੈ ਮਿੱਤਰੋ। ਲਓ ਜੀ ਦੋਸਤੋ, ਹੁਣ ਆਪਾਂ ਤਾਰ ਦਿੰਦੇ ਹਾਂ। ਹੁਣ ਦੇਖੋ ਜੀ, ਤਾਰਨ ਵਾਸਤੇ ਕਿੰਨਾ ਸਮਾਨ ਲਿਆਉਣਾ ਪੈਂਦਾ। ਦੇਖੋ ਦੋਸਤੋ, ਸਾਰਾ ਸਮਾਨ ਤਾਰਨ ਵਾਸਤੇ ਆ। ਲਓ ਜੀ, ਕੈਮਰਾਮੈਨ ਨੂੰ ਫੜਾ ਦਿੰਦੇ ਹਾਂ ਆਪਾਂ ਕੈਮਰਾ। ਤੇ ਲਓ ਜੀ ਮਿੱਤਰੋ, ਹੁਣ ਤਾਰ ਕੇ ਦੇਖਦੇ ਹਾਂ। ਪਹਿਲਾਂ ਤਾਂ ਕੱਢ ਲਈ ਆਪਾਂ ਦੋਸਤੋ ਉਹੀ ਜਿਹਦੇ ਵਿੱਚ ਆਪਾਂ ਨੇ ਪਾਣੀਆਂ ਨੇ ਆਪਾਂ ਨੇ। ਦੇਖੋ ਦੋਸਤੋ, ਲੈਫਟ ਰਾਈਟ ਪਹਿਲਾਂ ਕੱਢਾਂਗੇ ਆਪਾਂ ਲੈਫਟ ਵਾਲੀਆਂ। ਤੇ ਲਓ ਜੀ, ਇਹਦੇ ਵਿੱਚ ਹੈਗਾ ਏ ਆਪਣਾ ਲਿਕੁਇਡ ਦਾ ਪਾਇਆ ਹੋਇਆ ਏ। ਤੇ ਹੁਣ ਕੱਢ ਕੇ ਦੇਖਦੇ ਹਾਂ ਕਿਵੇਂ ਨਿਕਲੂਗਾ। ਵੀਡੀਓ ਤਾਂ ਦੇਖੀ ਜੀ ਆਪਾਂ ਨੇ, ਐਂ ਜੇ ਕਰਕੇ। ਨਿਕਲਿਆ?
ਨਹੀਂ।
ਨਿਕਲਿਆ ਨਹੀਂ। ਲਓ ਜੀ ਦੋਸਤੋ, ਨਿਕਲਿਆ ਨਹੀਂ ਹੈਗਾ, ਦੇਖਿਓ ਕੀ ਹੋ ਗਿਆ। ਨਿਕਲਿਆ ਨਹੀਂ। ਆਏ ਹਾਏ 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 ਹਾਏ, ਪਾਣੇ ਔਖੇ, ਕੱਢਣੇ ਵੀ ਔਖੇ ਨੇ ਦੋਸਤੋ। ਹਾਏ ਹਾਏ ਹਾਏ, ਲਾਲ ਹੋ ਗਈ ਅੱਖ ਦੋਸਤੋ, ਲਾਲ। ਨਿਕਲਿਆ?
ਨਹੀਂ।
ਲਓ ਜੀ ਦੋਸਤੋ, ਬਹੁਤ ਔਖੇ ਨੇ ਬਈ, ਕੱਢਣੇ ਵੀ ਔਖੇ ਨੇ, ਲਾਣੇ ਵੀ ਔਖੇ ਨੇ। ਲਓ ਜੀ, ਨਿਕਲਿਆ ਦੋਸਤੋ। ਹਾਏ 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 ਹਾਏ, ਪਰ ਬੜਾ ਔਖਾ ਮਾਰਾ, ਟੁੱਟ ਗਿਆ ਯਾਰ। ਚਲੋ ਜੀ, ਸੈੱਟ ਹੋ ਜਾਊਗਾ, ਆਪਾਂ ਫਿਰ ਸੈੱਟ ਕਰ ਦਾਂਗੇ। ਤੇ ਇਹ ਤਾਂ ਹੋ ਗਿਆ ਆਪਣਾ ਲੈਫਟ ਆਈ। ਢੱਕਣ ਭੇੜ ਦਿੰਦੇ ਆ, ਥੋੜ੍ਹਾ ਜਿਹਾ ਪਾ ਦਿੰਦੇ ਇਹਦੇ ਵਿੱਚ ਆਪਾਂ ਸਮਾਨ। ਤੇ ਜੋ ਵੀ ਉਹਨੇ ਕਿਹਾ ਹੈ, ਪਾਉਣ ਵੇਲੇ ਵੀ, ਕੱਢਣ ਵੇਲੇ ਵੀ ਥੋੜ੍ਹਾ ਜਿਹਾ ਇਹ ਡਬੋ ਕੇ ਰੱਖਣੇ ਨੇ ਇਹਦੇ ਵਿੱਚ ਆਪਣੇ ਜਿਹੜਾ ਕੈਮੀਕਲ ਆ ਇਹ, ਠੀਕ ਆ ਦੋਸਤੋ। ਲਓ ਜੀ ਮਿੱਤਰੋ, ਤੇ ਹੁਣ ਆਪਣਾ ਇਹ ਤਾਂ ਹੋ ਗਿਆ ਲੈਫਟ ਵਾਲਾ, ਹੁਣ ਆਪਾਂ ਨੇ ਕੱਢਣਾ ਹੈ ਰਾਈਟ ਵਾਲਾ ਦੋਸਤੋ, ਰਾਈਟ ਵਾਲਾ। ਆ ਜਾਓ, ਹੁਣ ਦੇਖ ਲਓ। ਏ ਓਏ, ਔਖਾ ਕੰਮ ਆ।
निकल गया। ये तो आसानी से निकल गया।
ਆ ਹੌਲੀ ਹੌਲੀ ਆਪਾਂ ਨੂੰ ਆਦਤ ਪੈ ਜੂਗੀ, ਆਪਾਂ ਨੇ ਵੀਡੀਓ ਬਹੁਤ ਦੇਖੀਆਂ ਦੀਆਂ। ਲਓ ਜੀ, ਲੈਫਟ ਰਾਈਟ ਦੋਨੇ ਆਪਾਂ ਨੇ ਕੱਢ ਲਏ ਨੇ ਦੋਸਤੋ। ਤੇ ਲਓ ਜੀ, ਇਹਨਾਂ ਨੂੰ ਪਾ ਦਿੰਨੇ ਆ। ਤੇ ਲਓ ਜੀ ਮਿੱਤਰੋ, ਤੇ ਹੁਣ ਆਪਾਂ ਆਪਣੀਆਂ ਲਾ ਲਾਂਗੇ ਜਿਹੜੀਆਂ ਚਸ਼ਮੇ ਨੇ। ਤੇ ਕਿਉਂਕਿ ਨਾ ਪਹਿਲਾ ਪਹਿਲਾ ਦਿਨ ਹੁੰਦਾ ਏ ਔਖਾ ਥੋੜ੍ਹਾ ਜਿਹਾ, ਕਿਉਂਕਿ ਨਾ ਅੱਖਾਂ 'ਚ ਪਾਣੀ ਆਈ ਜਾਂਦਾ ਏ। ਉਹ ਕਿਉਂ? ਕਿਉਂਕਿ ਆਪਾਂ ਨੇ ਨਾ ਦੋਸਤੋ ਐਨਕਾਂ ਲਾਈਆਂ ਹੋਈਆਂ ਨੇ। ਦੇਖੋ, ਐਨਕਾਂ ਲਾ ਲਈਆਂ, ਐਨਕਾਂ ਤੇ ਹਵਾ ਨਹੀਂ ਲੱਗਦੀ, ਤਾਂ ਕਰਕੇ ਪਾਣੀ ਨਿਕਲਦਾ। ਹੁਣ ਬਿਨਾਂ ਐਨਕਾਂ ਤੋਂ ਤਾਂ ਹਵਾ ਲੱਗਦੀ ਹੈ ਤਾਂ ਪਾਣੀ ਨਿਕਲਦਾ ਏ, ਤਾਂ ਕਰਕੇ ਥੋੜ੍ਹੀ ਦਿੱਕਤ ਆ ਰਹੀ ਸੀ। ਚਲੋ ਜੀ, ਆਪਾਂ ਨੇ ਫਿਰ ਵੀ 4 ਘੰਟੇ ਰੱਖ ਲਏ ਨੇ ਆਪਾਂ ਨੇ ਦੋਸਤੋ, 4 ਘੰਟੇ ਰੱਖ ਲਏ। ਹੌਲੀ ਐਂ ਲਾਇਆ ਕਰਾਂਗੇ, ਰੋਜ਼ਾਨਾ ਲਾਇਆ ਕਰਾਂਗੇ, ਰੋਜ਼ਾਨਾ ਉਤਾਰਿਆ ਕਰਾਂਗੇ, ਫਿਰ ਆਪਣਾ ਸਾਰੀ ਸੈਟਿੰਗ ਆ ਜਾਊਗੀ। ਠੀਕ ਹੈ। ਲਓ ਜੀ, ਦੇਖੋ ਜੀ ਕਿਵੇਂ ਦੇਖ ਰਹੇ ਤੇ ਦੇਖੋ ਕਿਵੇਂ ਦੇਖ ਰਹੇ, ਦੇਖੋ। ਲਓ ਜੀ ਦੋਸਤੋ, ਚਲੋ ਜੀ ਮਿਲਦੇ ਹਾਂ ਫਿਰ ਆਪਾਂ, ਰੋਟੀ ਲੈ ਆਈਏ ਸ਼ਾਪ ਦੀ ਤੇ ਲੱਸੀ ਦੇ ਨਾਲ। ਠੀਕ ਹੈ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ ਜੀ, ਦੇਖਦੇ ਹਾਂ ਫਿਰ ਬਾਜ਼ਾਰ ਦਾ ਹਾਲ। ਧੁੱਪ ਆ ਬਹੁਤ, ਏਸੀ ਊਸੀ ਚਲਾਣੇ ਪੈਣਗੇ ਦੋਸਤੋ, ਬਹੁਤ ਗਰਮੀ ਹੈ। ਠੀਕ ਆ, ਓਕੇ। ਲਓ ਜੀ ਦੋਸਤੋ, ਹੋ ਗਿਆ ਹੈ ਟਿਊਸ਼ਨ ਦਾ ਟਾਈਮ। ਚਲੋ ਜੀ, ਇਹਨਾਂ ਨੂੰ ਟਿਊਸ਼ਨ ਛੱਡ ਕੇ ਆਉਂਦੇ ਆ। ਤੇ ਲਓ ਜੀ, ਚੱਲਦੇ ਆ ਟਿਊਸ਼ਨ। ਚੱਕੋ ਬੈਗ ਬੂਗ, ਚਲੋ ਚੱਲੀਏ। ਚੱਕੋ ਬੈਗ ਆਪਣੇ ਫਟਾਫਟ। ਚਲੋ ਆ ਜਾਓ, ਛੱਡ ਆਈਏ ਇਹਨੂੰ ਟਿਊਸ਼ਨ ਦੋਸਤੋ। ਫਿਰ ਬਣਾਵਾਂਗੇ ਆ ਕੇ ਕੋਈ ਸਮਾਨ ਖਾਣ ਪੀਣ ਦਾ। ਠੀਕ ਆ ਮਿੱਤਰੋ। ਚਲੋ ਜੀ, ਮੌਸਮ ਤਾਂ ਠੀਕ ਹੋਇਆ ਪਿਆ ਏ ਬਾਹਰ, ਅੱਜ ਮੌਸਮ ਥੋੜ੍ਹਾ ਜਿਹਾ ਠੀਕ ਹੈ।
अगर जून की छुट्टियों में 2-3 दिन और होते ना, तो पक्का जून की छुट्टियां पोस्टपोन हो जानी थी।
ਲਓ ਜੀ, ਮੌਸਮ ਠੀਕ ਹੋ ਗਿਆ ਹੈ, ਛੁੱਟੀਆਂ ਪਈਆਂ ਹੋਈਆਂ ਨੇ, ਨਜ਼ਾਰਾ ਆ ਗਿਆ। ਏਸੀ ਚੱਲੀ ਜਾਂਦੇ ਨੇ, ਝੈਂ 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 ਏਸੀ ਚੱਲ ਰਹੇ ਨੇ ਦੋਸਤੋ।
पड़ोसियों के, हमारे।
ਚਲੋ ਜੀ, ਮੌਸਮ ਠੀਕ ਆ, ਉਹਨਾਂ ਨੂੰ ਪਤਾ ਨਹੀਂ ਹੈਗਾ ਬਾਹਰ ਮੌਸਮ ਠੀਕ ਆ। ਉਹਨਾਂ ਨੇ ਏਸੀ ਚਲਾਏ ਹੋਏ ਨੇ, ਬਾਹਰ ਮੌਸਮ ਠੀਕ ਹੋਇਆ ਹੋਇਆ। ਕਈ ਵਾਰ ਨਾ ਪਤਾ ਨਹੀਂ ਚੱਲਦਾ ਹੈ ਕਿ ਬਾਹਰ ਮੌਸਮ ਕਿਹੋ ਜਿਹਾ ਹੈ, ਕਿਹੋ ਜਿਹਾ ਨਹੀਂ ਹੈ। ਚਲੋ ਮਿਲਦੇ ਹਾਂ ਫਿਰ ਆਪਾਂ ਥੋੜ੍ਹੀ ਦੇਰ 'ਚ, ਠੀਕ ਹੈ। ਲੋ ਦੋਸਤੋ, ਲਓ ਜੀ ਆ ਗਿਆ, ਘਰੇ ਲੈ ਕੇ ਆਏ ਆ ਸ਼ਿਮਲਾ ਮਿਰਚਾਂ ਦੋਸਤੋ, ਸ਼ਿਮਲਾ ਮਿਰਚਾਂ। ਤੇ ਲਓ ਜੀ ਦੋਸਤੋ, ਪਨੀਰ ਵਾ ਲੈ ਕੇ ਆਏ ਹੈ। ਪਤਾ ਨਹੀਂ ਕੀ ਬਣੂਗਾ ਕੀ ਨਹੀਂ, ਸਮਝ ਤੋਂ ਬਾਹਰ ਹੈ ਕੀ ਬਣਾਉਣਗੇ ਕੀ ਨਹੀਂ। ਤੇ ਚਲੋ ਜੀ ਦੇਖਦੇ ਹਾਂ, ਮੰਗਾ ਤਾਂ ਲੈਣਾ ਨੇ, ਕੀ ਬਣੂਗਾ ਇਹ ਪਤਾ ਨਹੀਂ ਹੈਗਾ। ਤੇ ਜੋ ਬਣੂਗਾ ਆਪਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ। ਹੈਲੋ ਦੋਸਤੋ, ਲਓ ਜੀ ਬਣਾਏ ਨੇ ਦੇਖੋ ਜੀ ਕੁਲਚੇ ਦੁਬਾਰੋਂ ਫੇਰ ਦੋਸਤੋ, ਕੁਲਚੇ ਬਣੇ ਨੇ ਕੁਲਚੇ। ਲਓ ਜੀ, ਪਨੀਰ ਵਾਲੇ ਕੁਲਚੇ ਨੇ ਦੇਖੋ ਦੋਸਤੋ, ਪਨੀਰ ਵਾਲੇ। ਲਓ ਜੀ ਮਿੱਤਰੋ, ਜੋ ਵੀ ਆਪਣਾ ਸਮਾਨ ਬਚਿਆ ਹੋਇਆ ਸੀ ਨਾ, ਸਾਰਾ ਆਪਾਂ ਨੇ ਇਹਦੇ 'ਚ ਪਾਤਾ ਏ। ਤੇ ਦੇਖੋ ਜੀ, ਜਿਹੜੇ ਆਪਣੇ ਉਹ ਬਚੇ ਹੋਏ ਤੇ ਛੱਲੀਆਂ ਦੇ ਦਾਣੇ ਬਚੇ ਹੋਏ ਤੇ ਮੱਕੀ ਦੇ ਦਾਣੇ, ਉਹ ਵੀ ਪਾ ਤੇ ਇਹਦੇ 'ਚ। ਤੇ ਹੋਰ ਕੁਛ ਪਾਤਾ ਇਹਦੇ 'ਚ, ਦੇਖੋ ਜੀ ਦੋਸਤੋ। ਚਲੋ ਜੀ, ਮਿਲਦੇ ਹਾਂ ਫਿਰ ਆਪਾਂ, ਠੀਕ ਆ ਦੋਸਤੋ, ਤੁਹਾਨੂੰ ਵੀ ਖਵਾਵਾਂਗੇ, ਠੀਕ ਆ ਮਿੱਤਰੋ। ਹੈਲੋ ਦੋਸਤੋ, ਲਓ ਜੀ ਦੇਖੋ ਜੀ, ਖਾ ਰਹੇ ਆ ਪੀਜ਼ੇ, ਪੀਜ਼ੇ, ਮਿੰਨੀ ਪੀਜ਼ੇ। ਦੇਖੋ ਜੀ, 2, 3, 7 ਤੇ 10, 3, 13, 13 ਤੇ 4, 17, 17, 21, ਤੇ ਆਹ ਹਾਫ ਰੱਖਤਾ ਇਹਨੇ। 22, 23, 25 ਪੀਜ਼ੇ ਬਣੇ ਦੋਸਤੋ, 25 ਪੀਜ਼ੇ, ਮਿਨੀ ਪੀਜ਼ੇ, ਜੋ ਕਿ ਸਾਡੇ ਕੁਲਚੇ ਬਚ ਗਏ ਤੇ ਨਾ, ਕੁਲਚੇ ਬ੍ਰੈਡ, ਉਹਨਾਂ ਦੇ ਅਸੀਂ ਨੇ ਪਨੀਰ ਪਾ ਕੇ, ਸਵੀਟ ਕੋਰਨ ਪਾ ਕੇ, ਟਮਾਟਰ ਪਾ ਕੇ ਤੇ ਸ਼ਿਮਲਾ ਮਿਰਚਾਂ ਪਾ ਕੇ ਤੇ ਖੀਰਾ ਪਾ ਕੇ। ਤੇ ਲਓ ਜੀ ਦੋਸਤੋ, ਅਸੀਂ ਨੇ ਸਾਰਾ ਕੁਝ ਤਿਆਰ ਬਰ ਤਿਆਰ ਕਰਤਾ ਜੀ। ਦੇਖੋ ਮਿਆਂਗਨਾ ਨੇ, ਉਹ ਮਿਆਂਗਨਾ ਨੂੰ ਦੇਖੋ ਦੋਸਤੋ, ਮਿਆਂਗਨਾ ਨੇ, ਮਿਆਂਗਨਾ ਨੇ ਦੇਖੋ, ਮਿਆਂਗਨਾ ਨੂੰ। ਹਾਂ, ਮਿਆਂਗਨਾ ਇਹ ਮਿਆਂਗਨਾ। ਚਲੋ ਦੋਸਤੋ, ਖਾਣੇ ਆ, ਤੁਸੀਂ ਵੀ ਖਾਓ। ਲਓ ਜੀ, ਖਾਓ ਦੋਸਤੋ, ਬੜਾ ਟੇਸਟੀ ਹੈ। ਚਲੋ ਜੀ, ਮਿਲਦੇ ਹਾਂ ਫਿਰ ਥੋੜੀ ਦੇਰ 'ਚ, ਠੀਕ ਆ ਦੋਸਤੋ। ਹੈਲੋ ਦੋਸਤੋ, ਲਓ ਜੀ ਆ ਗਏ ਸੀ ਘਰੇ। ਤੇ ਲਓ ਜੀ ਮਿੱਤਰੋ, ਦੇਖੋ ਸਾਡਾ ਹੀ ਬਲੌਗ ਚੱਲ ਰਿਹਾ, ਦੇਖੋ ਮਿੱਤਰੋ। ਤੇ ਲਓ ਜੀ, ਖਾਣਗੇ ਹੁਣ ਜਿਹੜੇ ਰਹਿ ਗਏ ਤੇ ਉਹ ਖਾਣਗੇ ਮਿਨੀ ਪੀਜ਼ਾ ਦੋਸਤੋ। ਤੇ ਲਓ ਜੀ, ਬਲੌਗ ਸੋ ਵੱਡਾ ਹੋ ਜਾਊਗਾ ਬਲੌਗ। ਤੇ ਚਲੋ ਜੀ, ਅਗਲੇ ਬਲੌਗ 'ਚ ਮਿਲਾਂਗੇ, ਠੀਕ ਆ ਦੋਸਤੋ, ਅਗਲੇ ਬਲੌਗ 'ਚ ਮਿਲਾਂਗੇ, ਠੀਕ ਆ ਜੀ। ਬਾਏ ਬਾਏ ਕਰੋ ਸਾਰੇ, bye bye, bye bye, bye bye. ਲਓ ਜੀ, ਬਾਏ ਬਾਏ। ਜੈ ਹਿੰਦ ਦੋਸਤੋ, ਜੈ ਹਿੰਦ।